ਬੰਨੀ ਦੇ, ਬਾਕੀ ਦੇ ਭਰਾਵਾਂ ਦੇ ਮਨ 'ਚ ਕੋਈ ਨਹੀਂ ਬੰਨੀ ਦੇ। ਇਹ ਆਇਆ ਤੇ 12:30 ਪਹਿਲਾਂ ਮੈਨੂੰ ਫੋਨ ਕਰਦਾ ਰਿਹਾ, ਮੈਂ ਚੁੱਕੇ ਨਹੀਂ। ਇੱਥੇ ਆ ਕੇ ਦਾਤਰ ਉੱਤਰ ਲੁਕਾ ਲਏ ਮੁੰਡੇ, ਲੁਕਾ ਲਏ ਪਿੱਛੇ ਕਰਕੇ ਇੱਧਰ ਲੁਕਾ ਲਏ ਮੁੰਡੇ। ਮੇਰਾ ਬੂਹਾ ਖੜਕਾਇਆ, ਲੱਕੀ ਆ ਬਾਹਰ ਜਨਮ ਦਿਨ ਮਨਾਈਏ। ਮੈਂ ਬੂਹਾ ਖੋਲਦਾ ਤੇ ਅੰਦਰ ਪੈ ਗਏ ਸਾਰੇ। ਤੇ ਅੰਦਰੋਂ ਲੜਦੇ ਲੁੜਦੇ ਬਾਹਰ ਆਏ ਤੇ ਬਾਹਰ ਆ ਕੇ ਮੈਂ ਧੱਕਾ ਧੁੱਕਾ ਮਾਰ ਬੂਹਾ ਬੰਦ ਕਰ ਲਿਆ। ਅੰਦਰ ਮੇਰਾ ਪਰਸ ਪਿਆ ਸੀ, ਉਹ 'ਚ 35-36 ਹਜ਼ਾਰ ਰੁਪਇਆ ਸੀ। ਮੇਰੀ ਐਲਈਡੀ ਤੋੜ ਗਏ, ਸਕੂਟਰੀ ਤੋੜ ਗਏ।
ਇਹ ਬਾਥਰੂਮ ਚਲਾ ਗਿਆ, ਇਹਨੇ ਕੱਪੜੇ ਪਾ ਕੇ ਤੇ ਬੂਹਾ ਖੋਲਿਆ ਤੇ ਮੈਂ ਇੱਥੋਂ ਹਿੱਲੀ ਨਹੀਂ। ਇਹਨੇ ਬੂਹਾ ਖੋਲਿਆ, ਇਹਨਾਂ ਨੇ ਘੜੀਸ ਲਿਆ। ਪਹਿਲਾਂ ਇੱਥੇ ਘੜੀਸਿਆ, ਫਿਰ ਮੈਂ ਪਿੱਟੀ ਗਿਆ, ਮੇਰਾ ਮੁੰਡਾ ਮਾਰਤਾ।
ਅੰਦਰ ਧੱਕਾ ਮੁੱਕੀ, ਫਿਰ ਬਾਹਰ ਗਏ, ਬਾਹਰ ਧੱਕਾ ਮੁੱਕੀ ਤੇ ਮੈਂ ਗੇਟ ਛਡਾ ਕੇ ਅੰਦਰ ਭੱਜ ਆਇਆ ਤੇ ਮੈਂ ਬੂਹਾ ਮਾਰ ਲਿਆ ਤੇ 32 ਬੋਰ ਦੇ ਪਿਸਤੌਲ ਸੀ ਨਾਲ ਉਹਨਾਂ ਕੋਲ ਤਿੰਨ ਚਾਰ।
ਕੀ ਨਾਮ ਹੈ ਤੁਹਾਡਾ?
ਮੇਰਾ ਰਘੂਰਾਜ ਸਿੰਘ ਲੱਕੀ।
ਕਿੱਥੇ ਰਹਿੰਦੇ ਹੋ?
ਮੈਂ ਫਸਲ ਸਕੂਲ ਗਲੀ ਨੰਬਰ 30 ਚ।
ਗੱਲਬਾਤ ਕੀ ਹੋਈ?
ਗੱਲਬਾਤ ਕੋਈ ਪੁਰਾਣੀ ਰੰਜਿਸ਼ ਮੇਰੀ ਹੈਗੀ ਕਿਸੇ ਨਾਲ ਵੀ ਨਹੀਂ, ਤੇ ਇਹ ਕਿਤੇ ਪਿੱਛੋਂ ਸ਼ਰਾਬ ਪੀ ਕੇ ਆਏ ਨੇ।
ਕੌਣ?
ਮੈਂ ਬੰਨੀ, ਤੇ ਮੈਂ ਇਲੈਕਸ਼ਨਾਂ 'ਚ ਰਿਹਾ ਸੋਨੀ ਸਾਹਿਬ ਦੇ ਨਾਲ, ਵਿਕਾਸ ਭਾਈ ਨਾਲ, ਤੇ ਇਹਨਾਂ ਦੇ ਮਨ 'ਚ ਕਿ ਸਾਡੇ ਨਾਲ ਕਿਉਂ ਨਹੀਂ ਤੁਰਿਆ ਬੰਨੀ ਦੇ, ਬਾਕੀ ਦੇ ਭਰਾਵਾਂ ਦੇ ਮਨ 'ਚ ਕੋਈ ਨਹੀਂ ਬੰਨੀ ਦੇ। ਇਹ ਆਇਆ ਤੇ 12:30 ਪਹਿਲਾਂ ਮੈਨੂੰ ਫੋਨ ਕਰਦਾ ਰਿਹਾ, ਮੈਂ ਚੁੱਕੇ ਨਹੀਂ। ਇੱਥੇ ਆ ਕੇ ਦਾਤਰ ਉੱਤਰ ਲੁਕਾ ਲਏ ਮੁੰਡੇ, ਲੁਕਾ ਲਏ ਪਿੱਛੇ ਕਰਕੇ ਇੱਧਰ ਲੁਕਾ ਲਏ ਮੁੰਡੇ। ਮੇਰਾ ਬੂਹਾ ਖੜਕਾਇਆ, ਲੱਕੀ ਆ ਬਾਹਰ ਜਨਮ ਦਿਨ ਮਨਾਈਏ। ਮੈਂ ਬੂਹਾ ਖੋਲਦਾ ਤੇ ਅੰਦਰ ਪੈ ਗਏ ਸਾਰੇ। ਤੇ ਅੰਦਰੋਂ ਲੜਦੇ ਲੁੜਦੇ ਬਾਹਰ ਆਏ ਤੇ ਬਾਹਰ ਆ ਕੇ ਮੈਂ ਧੱਕਾ ਧੁੱਕਾ ਮਾਰ ਬੂਹਾ ਬੰਦ ਕਰ ਲਿਆ। ਅੰਦਰ ਮੇਰਾ ਪਰਸ ਪਿਆ ਸੀ, ਉਹ 'ਚ 35-36 ਹਜ਼ਾਰ ਰੁਪਇਆ ਸੀ। ਮੇਰੀ ਐਲਈਡੀ ਤੋੜ ਗਏ, ਸਕੂਟਰੀ ਤੋੜ ਗਏ। ਉਤੋਂ ਕਹਿੰਦਾ ਸਿੱਧੀ ਗੋਲੀ ਚਲਾਵਾਂਗੇ, 32 ਬੋਰ ਦੇ ਪਿਸਤੌਲ ਹੀ ਕੋਲ ਸੀ ਉਹਨਾਂ ਦੇ।
ਕਿ ਟੋਟਲ ਕਿੰਨੇ ਜਾਣੇ ਸੀ?
ਟੋਟਲ 10 ਤੋਂ 15 ਜਾਣੇ।
ਤੇ ਕਿਹੜੇ ਬੰਨੀ ਦੇ ਕਿ
ਘਰ ਦੇ ਵਿੱਚ ਉਸ ਸਮੇਂ ਕੌਣ ਕੌਣ ਸੀ?
ਮੈਂ ਤੇ ਮੇਰੀ ਮੰਮੀ।
ਕਿਹੜੇ ਪਾਰਟੀ ਨਾਲ ਰਿਲੇਟਡ? ਕਿਹੜੇ ਬੰਨੀ ਕਹਿ ਰਹੇ ਹੋ, ਕਿ ਪਾਰਟੀ ਨਾਲ ਰਿਲੇਟਡ?
ਕੋਈ ਆਮ ਪਾਰਟੀ ਨਾਲ।
ਘਰ ਦੇ ਵਿੱਚ ਕੌਣ ਕੌਣ ਸੀ ਉਸ ਸਮੇਂ?
ਮੈਂ ਤੇ ਮੇਰੀ ਮੰਮੀ।
ਤੇ ਕਿ ਉਹ ਕਿੰਨੀ ਕੁ ਭੰਨ ਤੋੜ ਹੋਈ ਤੁਹਾਡੇ?
ਭੰਨ ਤੋੜ ਹੋਈ ਕੋਈ 35-35 ਹਜ਼ਾਰ ਰੁਪਏ ਦੀ।
ਅੱਛਾ ਜੀ, ਤੇ ਤੁਸੀਂ ਕੋਈ ਮੌਕੇ ਤੇ ਪੁਲਿਸ ਕੰਪਲੇਂਟ ਕੀਤੀ?
ਹਾਂ, ਕੀਤੀ ਸੀ ਜੀ, ਪੁਲਿਸ ਆਈ, ਵੇਖ ਕੇ ਚਲ ਗਈ।
ਕੋਈ ਹੁਣ ਤੱਕ ਕਾਰਵਾਈ ਕੀਤੀ?
ਨਾ, ਉਸ ਤੋਂ ਬਾਅਦ ਕੋਈ ਪੁਲਿਸ ਨੇ ਕਾਰਵਾਈ ਨਹੀਂ ਕੀਤੀ।
ਕੀ ਲੱਗਦਾ ਕਿ ਕਾਰਵਾਈ ਕਿਉਂ ਨਹੀਂ ਹੋ ਪਾ ਰਹੀ?
ਪੁਲਿਸ ਮੌਕਾ ਵੇਖਣ ਹੁਣ ਆਉਂਦੇ ਆ, ਆਉਂਦੇ ਆ, ਆਉਂਦੇ ਬਸ।
ਕੀ ਮੰਗ, ਇਨਸਾਫ ਦੀ ਮੰਗ?
ਵੀ ਪਰਚਾ ਦੋ ਇਹਨਾਂ ਤੇ, ਅੱਜ ਇਹ ਹੜ ਤੇ ਹੋਇਆ, ਕੱਲ ਹੋਰ ਕਿਤੇ ਕਰਨਗੇ।
ਤੁਸੀਂ ਪੁਰਾਣੀ ਰੰਜਿਸ਼ ਦੀ ਗੱਲ ਕੀਤੀ ਹੈ, ਇੰਨਾ ਪੁਰਾਣਾ ਸਮਾਂ ਜੇ ਰੰਜਿਸ਼ ਹੈ ਕੋਈ ਤਾਂ ਹੁਣ ਕਿਉਂ ਕੱਢੀ? ਕੀ ਲੱਗਦਾ ਕਾਰਨ ਕੀ ਹੈ?
ਕੀ ਪਤਾ? ਕਾਰਨ ਕੀ, ਕੋਈ ਦਬਾਅ ਤੇ ਕਿਸੇ ਦੇ ਦਬਾਅ ਤੇ।
ਕਿ ਪਾਰਟੀ ਬਾਜੀ ਦੇ ਕਰਕੇ ਹੈ ਵੀ ਤੁਸੀਂ ਦੂਜੀ ਪਾਰਟੀ ਨਾਲ ਬਿਲੋਂਗ ਕਰਦੇ ਹੋ?
ਹਾਂ, ਪਾਰਟੀ ਬਾਜੀ ਕਰਕੇ। ਹਾਂਜੀ।
ਤੇ ਹੁਣ ਤੁਸੀਂ ਜੇਕਰ ਇੱਥੋਂ ਇਨਸਾਫ ਨਹੀਂ ਮਿਲਦਾ ਤਾਂ?
ਫਿਰ ਮੈਂ ਹਾਈ ਕੋਰਟ ਜਾਵਾਂਗਾ।
ਠੀਕ ਹੈ, ਸੋ ਜਿਹੜਾ ਨੁਕਸਾਨ ਹੈ ਜਿਹੜਾ ਤੁਹਾਡਾ?
ਨੁਕਸਾਨ ਦਾ ਹਰਜਾਨਾ ਭਰਨਗੇ। ਸਵੇਰੇ ਮੈਂ ਕਾਮਰੇਡਾਂ ਨਾਲ ਬਾਤ ਕਰਦਾ ਵਾਂ, ਚੰਨੀ ਸਾਹਿਬ ਨਾਲ ਮੈਂ ਕੰਮ ਕੀਤਾ, ਸਟੇਟ ਸੀਐਮ ਨਾਲ। ਨਹੀਂ ਹੋਇਆ ਤੇ ਮੈਂ ਸਵੇਰੇ 12 ਵਜੇ ਧਰਨਾ ਲਾਵਾਂਗਾ।
ਮਤਲਬ ਕੀ ਨਾਮ ਹੈ?
ਮੇਰਾ ਸੰਤੋਸ਼।
ਹਾਂ, ਰਾਤੀ ਕੀ ਗੱਲਬਾਤ ਹੋਈ ਸੀ ਘਰ?
ਰਾਤੀ ਨਾ ਇਹ ਥੱਲੇ ਸੁੱਤਾ, ਮੈਂ ਉੱਪਰ ਸੁੱਤੀ ਹਾਂ।
ਜੀ।
ਤੇ ਬੂਹਾ ਖੜਕਿਆ ਤੇ ਅੱਗੇ ਵੀ ਆਂਦਾ ਹੈ ਬੰਨੀ, ਤੇ ਮੈਂ ਕਿਹਾ, ਬੰਨੀ ਕੀ ਗੱਲ? ਕਹਿੰਦਾ ਲੱਕੀ ਕਿੱਥੇ? ਮੈਂ ਕਿਹਾ, ਲੱਕੀ ਬੇਟੇ ਸੁੱਤਾ ਹੈ। ਤੇ ਕਹਿੰਦਾ ਉਹਨੂੰ ਭੇਜ ਬਾਹਰ ਤੇ ਕੇਕ ਕੱਟਣਾ ਹੈ। ਤੇ ਮੈਂ ਇੱਥੇ ਖਲੋਤੀ ਰਹੀ ਹਾਂ।
ਤੇ ਇਹ ਬਾਥਰੂਮ ਚਲਾ ਗਿਆ। ਇਹਨੇ ਕੱਪੜੇ ਪਾ ਕੇ ਤੇ ਬੂਹਾ ਖੋਲਿਆ ਤੇ ਮੈਂ ਇੱਥੋਂ ਹਿੱਲੀ ਨਹੀਂ। ਮੈਂ ਇਹਨੇ ਬੂਹਾ ਖੋਲਿਆ, ਇਹਨਾਂ ਨੇ ਘੜੀਸ ਲਿਆ। ਪਹਿਲਾਂ ਇੱਥੇ ਘੜੀਸਿਆ, ਫਿਰ ਮੈਂ ਪਿੱਟੀ ਆ, ਮੇਰਾ ਮੁੰਡਾ ਮਾਰਤਾ।
ਹੂੰ ਹੂੰ ਕੀ ਲੱਗਦਾ ਕਿੰਨੇ ਕੁ ਜਣੇ ਸੀ ਇਹਨਾਂ ਦੇ?
10-12 ਜਾਣੇ ਸੀ। ਇੱਕ ਨੇ ਹੈਂ?
ਹਥਿਆਰ ਵੀ ਸੀਗੇ ਉਹਨਾਂ ਕੋਲ?
ਹਾਂਜੀ, ਹਥਿਆਰ ਹੈ।
ਹਥਿਆਰ ਵੀ ਸੀ?
ਹਥਿਆਰ ਸੀ।
ਅੱਛਾ ਜੀ।
ਇੱਕ ਨੇ ਕੜਾ ਵੀ ਫੜਿਆ ਸੀ ਦੂਜਾ, ਤੇ ਇੱਕ ਨੇ ਪਿੱਛੇ ਬੁਰਛਾ ਸੀ ਤੇ ਇੱਕ ਨੇ ਚਾਕੂ ਵੀ ਫੜਿਆ ਸੀ।
ਇਸ ਤੋਂ ਪਹਿਲਾਂ ਵੀ ਕਦੇ ਲੜਾਈ ਹੋਈ?
ਨਹੀਂ, ਸਾਡੀ ਅੱਜ ਤੱਕ ਨਾ,
ਪੁਰਾਣੀ ਰੰਜਿਸ਼ ਕਰਦੇ ਕਹਿੰਦੇ ਪਏ ਨੇ।
ਸਾਡੀ ਕੋਈ ਵੀ ਨਹੀਂ ਹੋ ਗਈ।
ਸਾਡੀ ਕੋਈ ਰੰਜਿਸ਼ ਨਹੀਂ ਬੇਟੇ, ਇਹ ਮੇਰੇ ਹੱਥਾਂ 'ਚ ਹੀ ਪਲਿਆ ਹੈ।
ਤੇ ਕਿਉਂ ਲੜਨਾ ਹੈ? ਕੋਈ ਕਾਰਨ ਲੱਗਦਾ ਕੋਈ ਪਿੱਛੇ?
ਇਹ ਇਹ ਮਤਲਬ ਇਹ ਆਪਣੀ ਕਾਂਗਰਸ ਵੱਲ ਸੀ, ਇਹ ਆਮ ਪਾਰਟੀ ਵੱਲ, ਬਸ ਹੋਰ ਸਾਡੇ ਨਾਲ ਕੋਈ ਰੰਜਿਸ਼ ਨਹੀਂ ਹੈਗੀ ਬੇਟਾ।
ਕੀ ਲੱਗਦਾ ਕਿ ਪਾਰਟੀ ਬਾਜੀ ਹੋਣ ਕਰਕੇ ਹੀ ਜਿਹੜਾ ਇਹਨਾਂ ਦਾ ਨੁਕਸਾਨ ਕਰਨ ਦੀ ਕੋਸ਼ਿਸ਼?
ਹਾਂ, ਨੁਕਸਾਨ ਕੀਤਾ।
ਵੀ ਤੁਹਾਨੂੰ ਲੱਗਦਾ ਨਹੀਂ ਜੇ ਭੱਜ ਕੇ ਨਾ ਜਾਣ ਦਿੰਦੇ ਤਾਂ ਜ਼ਿਆਦਾ ਨੁਕਸਾਨ ਹੋ?
ਜ਼ਿਆਦਾ ਹੋਣਾ, ਬਹੁਤ ਜ਼ਿਆਦਾ ਹੋਣਾ ਸੀ।
ਬਹੁਤ ਜ਼ਿਆਦਾ ਨੁਕਸਾਨ ਹੋਣਾ।
ਕੀ ਇਨਸਾਫ ਦੀ ਮੰਗ ਕਰਦੇ ਹੋ?
ਇਨਸਾਫ ਦੇਖੋ ਬੇਟਾ ਮੇਰਾ ਜੋ ਬੋਲ ਰਿਹਾ ਉਹ ਹੀ ਕਰਨਾ ਸੀ। ਦੋਨੇ ਮਾਂ ਪੁੱਤਰ ਹੀ ਆ। ਇਹ ਛੇਵਾਂ ਇਹਨੇ ਮਹੱਲੇ ਦੇ ਵਿੱਚ ਇਹਨੇ ਵਾਰਦਾਤਾਂ ਕੀਤੀਆਂ ਨੇ, ਕਦੀ ਕਿਸੇ ਨੂੰ, ਕਦੀ ਕਿਸੇ ਨੂੰ।
ਜਦੋਂ ਤੁਹਾਡਾ ਹਮਲਾ ਕੀਤਾ ਤੁਹਾਡੇ ਘਰ ਦੇ ਤੇ ਤੁਸੀਂ ਘਰ ਦੇ ਵਿੱਚ ਦੋ ਜਣੇ, ਤਾਂ ਆਂਢ ਗੁਆਂਢ ਵਿੱਚ ਕੋਈ ਆਇਆ?
ਆਂਢ ਗੁਆਂਢ ਜਦੋਂ ਮੈਂ ਇੱਥੇ ਆਣ ਕੇ ਪਿੱਟੀ ਆ ਕਿ ਮੇਰਾ ਮੁੰਡਾ ਮਾਰਤਾ, ਮੁੰਡਾ ਮਾਰਤਾ, ਫਿਰ ਇਹ ਨਾਲ ਤੇ ਨਿਕਲੇ ਨੇ। ਫਿਰ ਇਹਨੇ ਬਚਾਇਆ, ਇਹਨੇ ਅੰਦਰੋਂ ਆ ਕੇ ਕੋਈ ਤੱਕ ਖੂਨੋ ਖੂਨ ਹੋਇਆ ਪਿਆ।
ਹਾਂ, ਕੀ ਲੱਗਦਾ ਕਿ ਆਉਣ ਨਾਲ ਹੀ ਦੇ ਗੁਆਂਢ ਵਿੱਚੋਂ ਰਹਿੰਦੇ ਨੇ ਤੇ ਅੱਖਾਂ ਦੀ ਵੀ ਲੋੜ ਪੈ ਜਾਂਦੀ, ਪਰ ਇਸ ਤਰ੍ਹਾਂ ਇੱਕ ਦੂਜੇ ਨਾਲ ਲੜਨਾ ਚੰਗਾ?
ਹਾਂ, ਇਹ ਹਾਂ ਨਹੀਂ, ਇਹ ਚੰਗਾ ਨਹੀਂ ਲੱਗਦਾ। ਇਹ ਵੀ ਨਾਲ ਰਿਹਾ, ਭਰਾ ਮੇਰਾ ਨਾਲ, ਉਹ ਵੀ ਨਾਲ ਹੈ, ਪਰ ਉਹਨਾਂ ਨੇ ਸਮਝਾਇਆ ਹੈ। ਫਿਰ ਇੱਥੋਂ ਪਿੱਛੋਂ ਦੀ ਜਾ ਕੇ ਨਾ ਫਿਰ ਇਹਨੇ ਸਾਨੂੰ ਧਮਕੀ ਲਾਈ ਹੈ, ਇਹ ਮੇਰੇ ਵੱਡੇ ਬੇਟੇ ਨੂੰ ਕਹਿੰਦਾ ਜੇ ਤੂੰ ਲੱਕੀ ਮਗਰ ਜਾਏਗਾ ਤਾਂ ਮੈਂ ਤੇਰਾ ਵੀ ਘਰ ਬਰਬਾਦ ਤੇ ਤੈਨੂੰ 26 ਨੰਬਰ ਗਲੀ 'ਚ ਛੱਡਾਂਗਾ ਨਹੀਂ।
ਲੱਗਦਾ ਕਿ ਸ਼ਰੇਆਮ ਗੁੰਡਾਗਰਦੀ ਕੀਤੀ ਗਈ।
ਹਾਂ, ਇਹ ਗੁੰਡਾਗਰਦੀ, ਪੂਰੀ ਗੁੰਡਾਗਰਦੀ।
ਲੱਕੀ, ਮਿਸਟਰ ਲੱਕੀ ਨੇ ਦਿੱਤੀ ਹੈ ਬੰਨੀ ਭਾਟੀਆ ਦੇ ਖਿਲਾਫ ਕਿ ਉਹਨਾਂ ਮਾਰ ਕਟਾਈ ਕੀਤੀ ਹੈ। ਇਸ ਸੰਬੰਧ ਵਿੱਚ ਜੋ ਬਣਦੀ ਕਾਨੂੰਨੀ ਕਾਰਵਾਈ ਆਫਟਰ ਐਮਐਲਆਰ ਲਿਆਂਦੀ ਜਾਏਗੀ। ਜਿਹੜਾ ਕਸੂਰਵਾਰ ਹੈਗਾ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਸਰ, ਘਟਨਾ ਦੀ ਕੋਈ ਸੀਸੀਟੀਵੀ ਆਈ?
ਅਹ ਪਰ
ਨਹੀਂ ਜੀ, ਕੋਈ ਨਹੀਂ ਜੀ।
ਪਰਿਵਾਰ ਦਾ ਕਹਿਣਾ ਹੈ ਕਿ ਜਨਮ ਦਿਨ ਦੇ ਮਨਾਉਣ ਦੇ ਬਹਾਨੇ ਬਾਹਰ ਸੁੱਟਣ ਦੀ ਕੋਸ਼ਿਸ਼ ਕੀਤੀ ਗਈ ਤੇ ਉਸ ਤੋਂ ਬਾਅਦ ਹਮ ਜਾਨਲੇਵਾ।
ਉਹ ਵੈਰੀਫਿਕੇਸ਼ਨ ਕਰ ਰਹੇ ਆ ਜੀ, ਤਸਦੀਕ ਕਰਕੇ ਜੋ ਬਣਦੀ ਕਾਰਵਾਈ ਅਮਲ ਚ ਲਿਆਂਦਾ।
ਠੀਕ ਹੈ।